ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਵਨ ਕੋਟ ਚੁਬਾਰੇ ਫਿਰੈ, ਬਾਸਕ ਕੋਟ ਸੇਜ ਬਿਸਤਰੈ। ਸਮੁੰਦ ਕੋਟ ਜਾ ਕੇ ਪਾਨੀਹਾਰ, ਰੁਮਾਵਲ ਕੋਟ ਠਾਰੈ ਭਾਰ। ਕੋਟਕ ਮੇਰ ਭਰੈ ਭੰਡਾਰ, ਕੋਟਕ ਲਖਮੀ ਕਰੈ ਸਿੰਗਾਰ। ਕੋਟਕ ਪਾਪ ਪੁੰਨ ਬਹੁ ਹਿਰੈ, ਕੋ ਇੰਦਰ ਕੋਟ ਜਾ ਕੇ ਸੇਵਾ ਕਰੈ। ਛਪਨ ਕੋਟ ਜਾ ਕੈ ਪ੍ਰਤਿਹਾਰ, ਨਗਰੀ ਨਗਰੀ ਖੇਅਤ ਅਪਾਰ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੈ ਗੋਪਾਲ। ਕੋਟ ਜਗ ਜਾ ਕੈ ਦਰਬਾਰ, ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ, ਤੂੰ ਪਾਰਬ੍ਰਹਮ ਕਾ ਅੰਤ ਨ ਲਹੈ। ਬਵਨ ਕੋਟ ਜਾ ਕੈ ਰੁਮਾਵਲੀ, ਰਾਵਨ ਸੈਨਾ ਜੈ ਤੇ ਛਲੀ। ਸਹਿਸ ਕੋਟ ਬਹੁ ਕਰਤ ਪੁਰਾਨ, ਦੁਰਜੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾ ਕੈ ਲਵੈ ਨ ਧਰੈ, ਅੰਤਰ ਅੰਤਰ ਮਨਸਾ ਹਰੈ। ਕਹਿ ਕਬੀਰ ਸੁਨ ਸਾਰੰਗ ਪਾਨ, ਦੇਹ ਅਭੈ ਪਦ ਮਾਂਗੋ ਦਾਨ। ਭੈਰੋ ਬਾਣੀ ਨਾਮਦੇਉ ਜੀ ਕੀ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰੇ ਜਿਹਬਾ ਕਰੋ ਸਤਿ ਖੰਡ, ਜਾਮ ਨ ਉਚਰਸ ਸ੍ਰੀ ਗੋਬਿੰਦ। ਰੰਗੀਲੇ ਜਿਹਬਾ ਹਰਿ ਕੈ ਨਾਏ, ਸੁਰੰਗ ਰੰਗੀਲੇ ਹਰਿ ਹਰਿ ਧਿਆਏ। ਰਹਾਉ। ਮਿਥਿਆ ਜਿਹਬਾ ਅਵਰੈ ਕਾਮ, ਨਿਰਬਾਣ ਪਦ ਇਕ ਹਰਿ ਕੋ ਨਾਮ। ਸੰਖ ਕੋਟ ਅੰਨ ਪੂਜਾ ਕਰੀ, ਏਕ ਨ ਪੂਜਸ ਨਾਮੈ ਹਰੀ। ਪ੍ਰਣਵੈ ਨਾਮਦੇਉ ਇਹੋ ਕਰਣਾ, ਅਨੰਤ ਰੂਪ ਤੇਰੇ ਨਾਰਾਇਣਾ। ਪਰ ਧਨ ਪਰ ਦਾਰਾ ਪਰਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਜੋ ਨਾ ਭਜੰਤੇ ਨਾਰਾਇਣਾ, ਤਿਨ ਕੇ ਮੈਂ ਨਾ ਕਰੋ ਦਰਸਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸੁ ਤੈਸੇ ਹੋਇ ਨਰਾ। ਪਰਨਵਤ ਨਾਮਦੇਉ ਨਾਕੈ ਬਿਨਾ, ਨਾ ਸੋਹੈ ਬਤੀਸ ਲਖਨਾ। ਦੂਧ ਕਟੋਰੈ ਗੜਵੈ ਪਾਨੀ, ਕਪਿਲ ਗਾਏ ਨਾਮੈ ਦੁਹਿਆਨੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰ ਮਨ ਪਤੀਆਏ। ਨਹੀਂ ਤਾ ਘਰ ਕੋ ਬਾਪ ਰਿਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰਿ ਆਗੈ ਧਰੀ। ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਰਾਇਣ ਹਸੈ। ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰਿ ਕਾ ਦਰਸ਼ਨ ਭਇਆ। ਮੈਂ ਬਉਰੀ ਮੇਰਾ ਰਾਮ ਭਤਾਰ, ਰਚ ਰਚ ਤਾ ਕੋ ਕਰੋ ਸਿੰਗਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਰਹਾਉ। ਬਾਦ ਵਿਬਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਅਬ ਜੀ ਜਾਨ ਐਸੀ ਬਨ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ। ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ੍ਰੀ ਰੰਗ ਭੇਟਲ ਸੋਈ। ਕਬਹੂ ਖੀਰ ਖਾਂਡ ਘਿਊ ਨ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ।
ਕਬਹੂੰ ਕੂਰਨ ਚਨੇ ਬਨਾਵੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰਿ ਕੀ ਮਹਿਮਾ ਕਿਛ ਕਥਨ ਨ ਜਾਈ। ਰਹਾਉ। ਕਬਹੂੰ ਤੁਰੇ ਤੁਰੰਗ ਨਚਾਵੈ, ਕਬਹੂੰ ਪਾਇ ਪਾਣੀਉ ਨਹੀਂ ਪਾਵੈ। ਕਬਹੂੰ ਖਾਟ ਸਪੇਦੀ ਸੁਆਵੈ, ਕਬਹੂੰ ਭੂਮ ਪਿਆਰ ਨ ਪਾਵੈ। ਭਨਤ ਨਾਮਦੇਉ ਨਾਮ ਨਿਸਤਾਰੈ, ਭਨਤ ਨਾਮਦੇਉ ਇਕ ਨਾਮ ਨਿਸਤਾਰੈ, ਜੇ ਗੁਰ ਮਿਲੈ ਤੇ ਪਾਰ ਉਤਾਰੈ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕਮਲੀ ਚੱਲਿਓ ਲਪਟਾਏ, ਦੇਹੁਰੈ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭੈਰੋ ਨਾਮਦੇਉ ਜੀਉ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਾਰਾਇਣ ਲਾਗੀ, ਸਹਿ ਸੁਭਾਇ ਭਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਧਨ ਨਰ ਕਾ ਹਿਤਕਾਰੀ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ। ਕਬਹੁ ਨਾ ਤੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਜੈਸੀ ਪ੍ਰੀਤ ਬਾਰਿਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਪਰਣਵੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ। ਪਰਣਵੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।